ਇਹਦਾ ਬੇਟਾ ਜਿਹੜਾ ਇਸ਼ਪ੍ਰੀਤ ਸਿੰਘ ਆ, ਇਹਨੂੰ ਇੱਕ ਬਿਮਾਰੀ ਆ ਮਸਕੂਲਰ ਦੇ ਨਾਲ ਰਿਲੇਟਡ, ਜਿਹੜੇ ਮਸਲ ਆ ਬਾਡੀ ਦੇ ਉਹ ਡਿਵੈਲਪ ਹੋਣੇ ਬੰਦ ਹੋ ਜਾਂਦੇ ਆ। USA ਦੇ ਵਿੱਚ ਇੱਕ ਕੰਪਨੀ ਆ, ਉਹਨੇ ਇਹਦਾ ਟਰੀਟਮੈਂਟ ਆ ਜਿਹੜਾ ਉਹ ਇਜਾਦ ਕੀਤਾ, ਉਹਨਾਂ ਨੇ ਇਹਦਾ ਇੱਕ ਖੋਜ ਕਰੀ ਆ ਵੀ, ਪਰ ਉਹ 27 ਕਰੋੜ ਰੁਪਏ ਦਾ ਇੱਕ ਟੀਕਾ ਲਾਉਂਦੇ ਆ। ਪੁੱਤ ਕਿਹਨੂੰ ਨਹੀਂ ਪਿਆਰਾ, ਉਹਦੇ ਲਈ ਅਰਬਾਂ ਰੁਪਈਆ ਵੀ ਥੋੜਾ ਪੁੱਤ ਦੀ ਜ਼ਿੰਦਗੀ ਦੇ ਮੂਹਰੇ। ਆਪਣੀ ਵਾਈਫ ਨੇ ਇੱਕ ਮਿਸ਼ਨ ਸਟਾਰਟ ਕੀਤਾ, ਜਿਵੇਂ ਵੀਰ ਨੇ ਦੱਸਿਆ ਵੀ ਜੇ 1000 ਹਜ਼ਾਰ ਰੁਪਈਆ 2.5 ਲੱਖ ਬੰਦਾ ਇਕੱਠਾ ਕਰੇ ਤਾਂ ਸਾਡੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ।
ਜਿੰਨਾ ਹੋ ਸਕਦਾ ਮੇਰੇ ਬੱਚੇ ਦੀ ਮਦਦ ਕਰੋ ਤਾਂ ਜੋ ਬੱਚੇ ਦੀ ਜਾਨ ਬਚ ਜਾਵੇ ਮੇਰੇ।
ਚਲੋ ਜੀ, ਅਸੀਂ ਵੀ ਇਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦਾ ਸਿੱਧਾ ਡਾਇਰੈਕਟ ਕੰਟੈਕਟ ਅਸੀਂ ਇਹਦੇ ਉੱਪਰ ਜਿਹੜਾ ਹੈਗਾ ਉਹਦੀ ਡਿਟੇਲਸ ਦਿੱਤੀ ਆ।
ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਕਿ ਜਿੰਨੇ ਵੀ ਇੱਦਾਂ ਦੇ ਬੱਚੇ, ਇਹਨਾਂ ਦੀ ਮਦਦ ਕੀਤੀ ਜਾਵੇ। ਜੇ ਅਗਰ ਦਵਾਈ ਬਣੀ ਹੈ ਤੇ ਇਹਨਾਂ ਲਈ ਹੀ ਬਣੀ ਹੈ। 27 ਕਰੋੜ ਮੰਨਦੀ ਹਾਂ ਬਹੁਤ ਵੱਡੀ ਰਕਮ ਹੈ, ਪਰ ਆਪਣੇ ਪੰਜਾਬ, ਆਪਣੇ ਦੇਸ਼ ਲਈ ਕੁਛ ਵੀ ਨਹੀਂ ਜੇ ਹੈਗਾ। ਤੇ ਵੱਧ ਚੜ੍ਹ ਕੇ ਮਦਦ ਕਰਨ ਤਾਂ ਕਿ ਬੱਚਾ ਵੀ ਬਚ ਜੇ ਤੇ ਨਾਲੇ ਇਹ ਦਵਾਈ ਆਪਣੇ ਹਿੰਦੁਸਤਾਨ ਵੀ ਆਵੇ।
ਮਤਲਬ ਕਿੰਨੀ ਪ੍ਰੋਬਲਮ ਆ, ਔਰ ਬੱਚੇ ਨੂੰ ਪਤਾ ਇਹ ਗੱਲ ਦਾ, ਸਭ ਤੋਂ ਵੱਡੀ ਗੱਲ ਵੀ ਮੈਨੂੰ ਕੀ ਹੋਇਆ ਹੋਇਆ ਤੇ ਮੈਨੂੰ ਕੀ ਹੋ ਰਿਹਾ, ਤੇ ਜੇ ਨਾ ਹੋਇਆ ਤੇ ਮੈਨੂੰ ਕੀ ਹੋ ਜਾਣਾ। ਇਹ ਤਿੰਨੋਂ ਚੀਜ਼ਾਂ ਦਾ ਬੱਚੇ ਨੂੰ ਅਹਿਸਾਸ ਆ। ਜਰੂਰ ਸਪੋਰਟ ਕਰਿਓ, ਜਰੂਰ ਇਹ ਪੈਸਾ ਇਹਨਾਂ ਤੱਕ ਪਹੁੰਚਾਇਓ ਜਿਹਦੇ ਨਾਲ ਇਹ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਸਕੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਰੋ।
ਵਾਹਿਗੁਰੂ ਖਾਲਸਾ। ਉਹ ਬਸ ਵੀ ਬਸ ਪੁੱਤਰਾ ਬਸ। ਕੀ ਨਾਮ ਆ ਤੇਰਾ?
ਦੱਸੋ।
ਹੈਂ?
ਇਸ਼ਮੀਤ ਸਿੰਘ।
ਅਸ਼ਮੀਤ ਸਿੰਘ। ਉਹ ਗੱਡੀ ਤੇ ਤੇਰਾ ਨਾਂ ਲਿਖਿਆ ਹੋਇਆ ਵਾ। ਕਿਵੇਂ ਆ ਫਿਰ, ਠੀਕ ਆ? ਹਾਂਜੀ ਵੀਰੇ, ਕਿੰਨੀ ਏਜ ਹੈ ਇਹਦੀ?
ਸਰ, ਇਹਨੇ ਦਸੰਬਰ ਦੇ ਵਿੱਚ, ਫਰਵਰੀ ਦੀ 11 ਤਰੀਕ ਨੂੰ ਇਹਨੇ 10 ਸਾਲ ਕੰਪਲੀਟ ਹੋ ਜਾਣੇ।
10 ਸਾਲ ਦਾ ਹੋ ਜਾਣਾ। ਤੇ ਇਹਦੇ ਕੀ ਡਿਟੈਕਟ ਹੋਈ ਹੈ ਬਿਮਾਰੀ?
ਇਹ ਸਰ ਜਦੋਂ 4 ਸਾਲ ਦਾ ਸੀ ਬੱਚਾ ਸਾਡਾ, ਉਦੋਂ ਡਾਕਟਰ ਅਸੀਂ ਆਰਮੀ ਹਸਪੀਟਲ ਦਿਖਾਇਆ ਸੀ ਕਿ ਇਹ ਸ਼ੁਰੂ 'ਚ ਨਾ ਥੱਕ ਜਾਂਦਾ ਸੀ ਛੋਟਾ ਛੋਟਾ ਹੁੰਦਾ, ਤੇ ਅਸੀਂ ਕਹਿਣਾ ਚਲੋ ਖੂਨ ਦੀ ਕਮੀ, ਇਹਨੇ ਕਹਿਣਾ ਚੁੱਕ ਲਓ ਚੁੱਕ ਲਓ। ਤੈਨੂੰ ਹਸਪੀਟਲ ਲੈ ਕੇ ਗਏ ਸੀ ਆਪਾਂ ਆਰਮੀ ਹਸਪੀਟਲ, ਤੇ ਉਹਨਾਂ ਨੂੰ ਕੋਈ ਸ਼ੱਕ ਪਿਆ ਉਹਨਾਂ ਨੇ, ਤੇ ਉਹਨਾਂ ਨੇ ਟੈਸਟ ਕੀਤੇ ਤੇ ਉਦੋਂ DMD ਕਰਕੇ ਬਿਮਾਰੀ ਨਿਕਲੀ ਜਿਹਦੇ ਵਿੱਚ DM
DMD ਕੀ ਹੁੰਦੀ ਹੈ?
Duchenne muscular dystrophy, ਇਹ ਇੱਕ ਰੇਅਰ ਜੈਨੇਟਿਕ ਡਿਸਆਰਡਰ ਹੈ।
ਉਹ ਜਿਹਦੇ ਨਾਲ ਹੌਲੀ ਹੌਲੀ ਸਰੀਰ ਖੜਨ ਲੱਗ ਗਿਆ, ਹਾਂ, ਵੀਕ ਹੋਣ ਲੱਗ
ਕਮਜ਼ੋਰ, ਹਾਂ, ਖਤਮ ਹੋ ਜਾਂਦਾ ਹੈ।
ਸੁੱਕਦਾ ਸੁੱਕਦਾ ਬੱਚਾ।
ਤੇ।
ਜਿਹਦਾ ਪੂਰੀ ਸਰੀਰ ਮਾਸਪੇਸ਼ੀਆਂ ਦੇ ਮਾਸਪੇਸ਼ੀ ਬਣੇ ਆ, ਦਿਲ ਦਿਮਾਗ ਤੇ ਇਹ ਹੌਲੀ ਹੌਲੀ ਸਾਰਾ ਖਤਮ ਹੁੰਦਾ ਜਾਂਦਾ। ਮਾਸਪੇਸ਼ੀਆਂ ਨੂੰ ਸ਼ਕਤੀ ਦੇਣ ਵਾਲਾ ਜਿਹੜਾ ਡਿਸਟ੍ਰੋਫਿਨ ਹੁੰਦਾ ਉਹ ਬੱਚੇ ਤੋਂ ਖਤਮ ਹੋ ਜਾਂਦਾ ਹੈ।
ਓਕੇ, ਤੇ ਹੁਣ ਇਹਦਾ ਕੀ ਹੱਲ ਆ ਭੈਣੇ?
ਇਹਦਾ ਪਹਿਲਾਂ ਤਾਂ ਕੋਈ ਹੱਲ ਨਹੀਂ ਸੀ, ਇਹਦਾ ਕੋਈ ਲਾਇਲਾਜ ਬਿਮਾਰੀ ਸੀ, ਪਰ USA ਨੇ ਹੁਣ ਰੀਸੈਂਟਲੀ ਇੱਕ ਜੀਨ ਥੈਰੇਪੀ ਕੱਢੀ ਹੈ ਜਿਹੜੀ ਕਿ ਸਰੈਪਟਾ ਕੰਪਨੀ ਨੇ ਕੱਢੀ ਹੈ। ਇਹ 200 ਸਾਲ ਪੁਰਾਣੀ ਬਿਮਾਰੀ ਹੈ। ਇਹਦੇ ਕਰਕੇ ਕਿ ਹਾਂ ਬਈ ਇੱਕੋ ਕੰਪਨੀ ਹੈ ਜਿਹਦੇ ਕੋਲ ਇਹਦਾ ਇਲਾਜ ਹੈ, ਇਹਨਾਂ ਨੇ ਇਹਦਾ ਜਿਹੜਾ ਕੋਸਟ ਹੈ 3.2 ਮਿਲੀਅਨ US dollar ਰੱਖਿਆ, ਮਤਲਬ ਆਪਣੇ ਹਿੰਦੁਸਤਾਨ ਦਾ 27 ਕਰੋੜ ਰੁਪਇਆ।
27 ਕਰੋੜ ਰੁਪਏ ਦੀ ਕੀ ਆ ਉਹ ਇੰਜੈਕਸ਼ਨ ਆ ਜਾਂ ਕੋਈ ਪੂਰਾ ਟ੍ਰੀਟਮੈਂਟ ਆ?
ਹਾਂਜੀ, ਉਹ ਇਹ ਵਨ ਟਾਈਮ ਟ੍ਰੀਟਮੈਂਟ ਹੈ ਜਿਹੜਾ ਹਾਂਜੀ, 70 ml ਦਾ ਹੁੰਦਾ ਹੈ ਡੋਜ਼, weight ਦੇ ਅਕੋਰਡਿੰਗ ਬੱਚੇ ਦੇ।
ਅੱਛਾ, ਇੱਕੋ ਇੰਜੈਕਸ਼ਨ ਆ।
ਤੇ ਬਾਬਾ ਜੀ ਦੀ ਮਿਹਰ ਹੈ ਕਿ ਮੇਰਾ ਬੇਟਾ ਹਜੇ ਤੱਕ ਤੁਰ ਫਿਰ ਰਿਹਾ, ਨਹੀਂ ਤੇ ਇਸ ਏਜ 'ਤੇ ਬੱਚੇ ਬੈੱਡ 'ਤੇ ਆ ਜਾਂਦੇ ਆ। ਤੇ ਉਹਨਾਂ ਨੇ ਕਿਹਾ ਹੈ ਕਿ ਇਹਦੀ ਕੰਡੀਸ਼ਨ 'ਚ ਇਹ ਦਵਾਈ 40% ਕੰਮ ਕਰੇਗੀ ਤੇ ਜਿਹੜਾ ਇਹਦਾ ਡਿਸਟ੍ਰੋਫਿਨ ਹੁੰਦਾ ਹੈ, ਆਪਣੇ ਆਮ ਸਰੀਰ ਨੂੰ 40% ਹੀ ਚਾਹੀਦਾ ਹੁੰਦਾ ਹੈ। ਤੇ ਇਹ 70 ml ਦਾ ਇੰਜੈਕਸ਼ਨ ਆਏਗਾ ਜਿਹੜਾ 10-10 ml ਕਰਕੇ ਦਿੱਤਾ ਜਾਏਗਾ ਤੇ 6 ਮਹੀਨੇ ਅੰਡਰ ਆਬਜ਼ਰਵੇਸ਼ਨ ਰਹਿੰਦਾ ਹੈ ਬੱਚਾ। ਉਹ ਤੋਂ ਬਾਅਦ ਬੱਚਾ ਠੀਕ ਨਾਰਮਲ ਆਪਣੀ ਲਾਈਫ।
ਜਾਣੀ ਕਿ 27 ਕਰੋੜ ਰੁਪਏ ਦੇ ਵਿੱਚ 6 ਮਹੀਨੇ ਉੱਥੇ ਰੱਖਣਗੇ ਵੀ ਨਾਲ, ਤੇ ਨਾਲ ਉਹ ਇੱਕ ਇੰਜੈਕਸ਼ਨ ਦਾ ਜਿਹੜਾ ਇੱਕ ਵਾਈਲ ਆ ਜਿਹੜੀ ਉਹ ਇਹਨੂੰ ਦੇਣਗੇ ਲਗਾਉਣ ਨੂੰ, ਤੇ ਉਹ 4 ਵਾਰ ਲੱਗੂਗੀ,
ਹਾਂਜੀ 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 ਹਾਂਜੀ।
ਨਹੀਂ,
7 ਵਾਰ।
7 ਵਾਰ ਲੱਗੂਗੀ।
ਜੋ ਡਾਕਟਰਾਂ ਨੇ ਸਾਨੂੰ ਪ੍ਰਿਸਕ੍ਰਿਪਸ਼ਨ ਦਿੱਤਾ ਉਹ 'ਚ ਲਿਖਿਆ ਹੋਇਆ ਹੈ ਕਿ ਨਹੀਂ, ਇੰਡੀਆ
ਇਹ ਉੱਥੇ ਜਾ ਕੇ ਹੋਊਗਾ, ਇੰਡੀਆ ਹੀ ਹੋ ਜਾਊਗਾ।
ਨਹੀਂ, ਇੰਡੀਆ ਆਏਗਾ। ਹਾਂਜੀ
ਉੱਥੋਂ ਏਮਸ ਹਸਪੀਟਲ ਦਿੱਲੀ ਉਹ ਮੰਗਾਉਣਗੇ ਉੱਥੋਂ।
ਓਕੇ, ਤੇ ਉਹਨਾਂ ਨੂੰ ਪਹਿਲਾਂ ਆਪਾਂ 27 ਕਰੋੜ ਰੁਪਏ ਜਮ੍ਹਾਂ ਕਰਾਉਣਾ,
ਹਾਂਜੀ।
ਜੀ।
ਫੇਰ ਹੋਣਾ।
ਫਿਰ
ਤੇ ਤੁਹਾਡੇ ਕੋਲ ਕਿੰਨੇ ਪੈਸੇ ਇਕੱਠੇ ਹੋ ਗਏ ਹੁਣ?
ਵੀਰੇ, ਅਸੀਂ 3 ਕਰੋੜ ਤੱਕ ਪਹੁੰਚਣ ਵਾਲੇ ਹਾਂ ਜਦੋਂ ਦੀ ਵੀਡੀਓ ਚੱਲੀ ਹੈ। ਪਹਿਲਾਂ ਤਾਂ ਕੋਈ ਕਰ ਨਹੀਂ ਰਿਹਾ ਸੀ। ਹੁਣ ਥੋੜ੍ਹੇ ਦਿਨਾਂ ਪਹਿਲਾਂ ਫਿਰ ਫੰਡਿੰਗ ਸਟਾਰਟ ਹੋਈ ਹੈ ਤੇ 3 ਕਰੋੜ 'ਤੇ ਪਹੁੰਚਣ ਵਾਲੇ ਹਾਂ। ਤੇ ਉੱਦਾਂ ਅਸੀਂ ਸਰਕਾਰ ਨੂੰ ਇੱਕ 50 ਲੱਖ ਦਾ ਵੀ ਮਿਲਦਾ ਆ ਹੈਲਥ।
ਜਿੱਦਾਂ ਕਹਿੰਦੇ ਨਾ ਕਿ ਇੱਥੇ ਸਪੈਸ਼ਲ ਚਾਈਲਡ ਹੁੰਦੇ ਨੇ ਕੁਛ, ਇਹਨਾਂ ਨੂੰ ਇਹਨਾਂ ਲਈ 50 ਲੱਖ ਰੁਪਏ ਦਾ ਮਿਲਦਾ ਹੈ। ਉਹਦੇ ਲਈ ਵੀ ਅਪਲਾਈ ਕੀਤਾ, ਪਰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਹੂੰ ਹੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਅਸ਼ਮੀਤ ਆਇਆ ਜੀ। ਇਹ ਬੱਚਾ ਅਸ਼ਮੀਤ 10 ਸਾਲ ਦਾ ਹੋਣਾ ਹਜੇ, ਤੇ ਇਹਦੇ ਮੰਮੀ ਪਾਪਾ ਨਾਲ ਆਏ ਨੇ। ਵੀਰ ਜੀ, ਤੁਹਾਡਾ ਕੀ ਨਾਮ ਪੂਰਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਭੈਣ ਜੀ, ਤੁਹਾਡਾ ਕੀ ਨਾਂ?
ਪ੍ਰਿਆ ਨਾਮ ਹੈ।
ਪ੍ਰਿਆ ਭੈਣ। ਤੇ ਇਹ ਸਾਡੇ ਕੋਲੇ ਅੱਜ ਪਹੁੰਚੇ ਆ। ਦਿੱਲੀ ਜੌਬ ਕਰਦਾ ਵੀਰਾ, ਫੌਜ ਦੇ ਵਿੱਚ ਆ, ਇੰਡੀਅਨ ਆਰਮੀ ਦੇ ਵਿੱਚ ਜੌਬ ਕਰਦਾ। ਇਹਦਾ ਬੇਟਾ ਜਿਹੜਾ ਇਸ਼ਪ੍ਰੀਤ ਸਿੰਘ ਆ, ਇਹਨੂੰ ਇੱਕ ਬਿਮਾਰੀ ਆ ਮਸਕੂਲਰ ਦੇ ਨਾਲ ਰਿਲੇਟਡ, ਜਿਹੜੇ ਮਸਲ ਆ ਬਾਡੀ ਦੇ ਉਹ ਡਿਵੈਲਪ ਹੋਣੇ ਬੰਦ ਹੋ ਜਾਂਦੇ ਆ, ਤੇ ਇਹਦਾ ਟ੍ਰੀਟਮੈਂਟ ਕੋਈ ਨਹੀਂ ਸੀ। ਸਾਡੇ ਕੋਲੇ ਵੀ ਪਹਿਲਾਂ ਕਾਫੀ ਬੱਚੇ ਇਹਦੇ ਸਮੱਸਿਆ 'ਚ ਆਏ, ਉਹਨਾਂ ਦਾ ਕੋਈ ਹੱਲ ਨਹੀਂ ਹੋ ਪਾਇਆ। ਪਰ ਹੁਣ USA ਦੇ ਵਿੱਚ ਇੱਕ ਕੰਪਨੀ ਆ, ਉਹਨੇ ਇਹਦਾ ਟ੍ਰੀਟਮੈਂਟ ਆ ਜਿਹੜਾ ਉਹ ਇਜਾਦ ਕੀਤਾ। ਉਹਨਾਂ ਨੇ ਇਹਦਾ ਇੱਕ ਖੋਜ ਕਰੀ ਆ ਵੀ, ਪਰ ਉਹ 27 ਕਰੋੜ ਰੁਪਏ ਦਾ ਇੱਕ ਟੀਕਾ ਲਾਉਂਦੇ ਆ, ਇੱਕ ਇੰਜੈਕਸ਼ਨ ਦਿੰਦੇ ਆ ਵਨ ਟਾਈਮ, ਤੇ ਉਹਦੇ ਨਾਲ ਇਹ 101% ਠੀਕ ਹੋ ਜਾਊਗਾ। ਇਹ ਉਹਨਾਂ ਦਾ ਤਜਰਬਾ ਆਪਣਾ। ਪਰ ਇਹ ਮਹਿੰਗਾ ਇੰਨਾ ਵਾ ਵੀ ਇੱਕ ਆਮ ਬੰਦਾ ਕੀ, ਇੱਕ ਅਮੀਰ ਬੰਦਾ ਵੀ ਅਫੋਰਡ ਨਹੀਂ ਕਰ ਸਕਦਾ। ਵੀਰਾ ਫੌਜ ਦੇ ਵਿੱਚ ਜੌਬ ਕਰਦਾ, ਮਿਡਲ ਕਲਾਸ ਫੈਮਿਲੀ ਤੋਂ ਆ, ਪਰ ਪੁੱਤ ਕਿਹਨੂੰ ਨਹੀਂ ਚੰਗਾ, ਪੁੱਤ ਕਿਹਨੂੰ ਨਹੀਂ ਪਿਆਰਾ? ਉਹਦੇ ਲਈ ਅਰਬਾਂ ਰੁਪਈਆ ਵੀ ਥੋੜਾ ਪੁੱਤ ਦੀ ਜ਼ਿੰਦਗੀ ਦੇ ਮੂਹਰੇ। ਤੇ ਇਹਨਾਂ ਨੇ ਹਸਬੈਂਡ ਵਾਈਫ ਨੇ ਇੱਕ ਮਿਸ਼ਨ ਸਟਾਰਟ ਕੀਤਾ। ਪਹਿਲਾਂ ਤਾਂ ਪਿੱਛੇ ਦੇਖੋ, ਗੱਡੀ ਦੇ ਉੱਪਰ ਪੂਰਾ ਤਿਆਰ ਕਰਿਆ ਹੋਇਆ, ਗੱਡੀ ਦੇ ਉੱਤੇ ਵੀ ਸਾਰਾ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ, ਕਿਉਂਕਿ ਆਰਮੀ ਦੇ ਵਿੱਚ ਨੇ ਵੀਰੇ ਹੁਣੀ, ਜੌਬ ਕਰਦੇ ਨੇ, ਤੇ ਆਪਣੇ ਆਪ ਦੇ ਵਿੱਚ ਇੱਕ ਡਿਸਪਲਿਨ ਆਪਣੀ ਲਾਈਫ ਦੇ ਵਿੱਚ ਇਹਨਾਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਜਾਂਦਾ। ਔਰ ਸਮੱਸਿਆ ਕੋਈ ਵੀ ਹੋਵੇ, ਉਹ ਸਮੱਸਿਆ ਨਾਲ ਲੜਨਾ ਇੱਕ ਜੰਗ ਸਮਝ ਕੇ, ਇੱਕ ਜ਼ਿੰਦਗੀ ਦਾ ਟੀਚਾ ਸਮਝ ਕੇ ਉਹ ਵੀ ਇਹਨਾਂ ਨੂੰ ਸਿਖਾਇਆ ਜਾਂਦਾ। ਪਰ ਜਦੋਂ ਆਪਣੇ ਪੁੱਤ ਤੇ ਆਈ ਤਾਂ ਫਿਰ ਇਹਨਾਂ ਨੇ ਇਸ ਸਮੱਸਿਆ ਨੂੰ ਵੀ ਆਪਣੀ ਜੰਗ ਬਣਾ ਲਿਆ, ਆਪਣੀ ਲੜਾਈ ਬਣਾ ਲਿਆ। 3, 3.5 ਕਰੋੜ, 3 ਕਰੋੜ ਦੱਸਿਆ ਸੀ, 3 ਕਰੋੜ ਰੁਪਈਆ ਹੁਣ ਤੱਕ ਇਹ ਇਕੱਠਾ ਕਰ ਚੁੱਕੇ ਆ।
ਹਾਂਜੀ, 3 ਕਰੋੜ।
ਹਜੇ 25, 24 ਕਰੋੜ ਰੁਪਈਆ ਹਜੇ ਹੋਰ ਇਕੱਠਾ ਕਰਨਾ ਇਹਨਾਂ ਨੇ। ਜਿੱਦਣ ਉਹ 24 ਕਰੋੜ ਰੁਪਈਆ ਇਹਨਾਂ ਕੋਲੇ ਹੋਊਗਾ, ਮਤਲਬ ਟੋਟਲ 27 ਕਰੋੜ ਰੁਪਈਆ ਹੋਊਗਾ, ਉਸ ਦਿਨ ਇਸ਼ਮੀਤ ਦੇ ਇੰਜੈਕਸ਼ਨ ਲੱਗੂਗਾ ਉਹ, ਤੇ ਉਹਦੇ ਨਾਲ ਇਸ਼ਮੀਤ ਆਮ ਬੱਚਿਆਂ ਵਾਂਗ ਇੱਕ ਆਪਣਾ ਚੰਗਾ ਜੀਵਨ ਬਤੀਤ ਕਰ ਸਕੂਗਾ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੂਗਾ। ਤੇ ਇਸ ਇਸ਼ਮੀਤ ਵਾਸਤੇ ਤੁਸੀਂ ਸਾਰਿਆਂ ਨੇ ਅਰਦਾਸ ਵੀ ਕਰਨੀ ਆ। ਇਹ ਬੱਚੇ ਨੂੰ ਹਰ ਰੋਜ਼ ਦਿਨੋਂ ਦਿਨ ਉਹ ਬਿਮਾਰੀ ਅੰਦਰੋਂ ਅੰਦਰੀ ਖਾਈ ਵੀ ਜਾ ਰਹੀ ਆ। ਮਾਂ-ਬਾਪ ਦੀਆਂ ਅੱਖਾਂ ਦੇ ਸਾਹਮਣੇ ਬੱਚਾ ਹਰ ਰੋਜ਼ ਥੋੜਾ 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 ਘਟਦਾ ਜਾ ਰਿਹਾ, ਤੇ ਇਹਦਾ ਟਰੀਟਮੈਂਟ ਹੋਰ ਕੋਈ ਨਹੀਂ, ਕਿਸੇ ਕੋਲੇ ਨਹੀਂ, ਨਾ ਕੋਈ ਹਸਪੀਟਲ, ਨਾ ਕੋਈ ਇੰਡੀਆ, ਨਾ ਕਿਤੇ ਹੋਰ। ਸਿਰਫ ਇੱਕ USA ਦੀ ਕਿਹੜੀ ਕੰਪਨੀ ਦੱਸਿਆ?
ਸਰੇਪਟਾ।
ਸਰਿਪਟਾ। ਉਸ ਕੰਪਨੀ ਨੇ ਖੋਜ ਕਰੀ ਆ, ਉਸ ਕੰਪਨੀ ਨੇ ਇੱਕ ਵਿਗਿਆਨਕ ਤਰੀਕੇ ਨਾਲ ਇਹਦਾ ਇੱਕ ਹੱਲ ਕੱਢਿਆ ਤੇ ਉਹ ਇੰਜੈਕਸ਼ਨ 27 ਕਰੋੜ ਦਾ ਲੱਗਣਾ।
ਸਰ, ਇੱਕ ਬੱਚਾ ਗਰਗ ਫੈਮਿਲੀ ਦਿੱਲੀ ਦਾ, ਉਹਨਾਂ ਨੇ 27 ਕਰੋੜ ਇਕੱਠਾ ਕਰਕੇ ਆਪਣੇ ਬੱਚੇ ਨੂੰ ਇੰਜੈਕਸ਼ਨ ਲਗਵਾ ਲਿਆ ਹੈ।
ਅੱਛਾ ਜੀ।
ਸਾਡੇ ਤੋਂ ਬਾਅਦ ਸਟਾਰਟਿੰਗ ਕੀਤੀ ਉਹਨਾਂ ਨੇ ਇਹ ਚੀਜ਼ ਕਰਨੀ ਦੀ, ਤੇ ਉਹ ਦਿੱਲੀ ਦੇ ਰਹਿਣ ਵਾਲੇ ਆ। ਸਾਡਾ ਤੇ ਪੰਜਾਬ ਫਿਰ ਵੀ ਬਹੁਤ ਵੱਡਾ ਹੈ ਦਿਲ। ਅਗਰ ਉਹ ਨਾਰਮਲ ਜੀ ਗੱਲ, ਅਗਰ 5 ਲੱਖ ਬੰਦਾ 500 ਦਿੰਦਾ ਤੇ 25 ਕਰੋੜ ਹੋ ਜਾਂਦਾ ਹੈ। ਤੇ ਅਗਰ 27 ਕਰੋੜ ਬੋਲਦੇ ਆ ਤੇ ਆਪਾਂ ਬਹੁਤ ਵੱਡੀ ਰਕਮ ਲੱਗਦੀ, ਪਰ ਆਪਣੀ ਦੇਸ਼ ਦੀ ਆਬਾਦੀ ਨੂੰ ਦੇਖਦੇ ਕੁਝ ਵੀ ਨਹੀਂ ਹੈਗਾ। ਅਗਰ ਹਜ਼ਾਰ ਹਜ਼ਾਰ ਦਿੰਦੇ ਨੇ ਤੇ 2.5 ਲੱਖ ਬੰਦੇ 'ਚ 25 ਕਰੋੜ ਹੋ ਜਾਂਦਾ ਹੈ।
ਹਾਂ, ਕੋਈ ਬਾਹਲੀ ਵੱਡੀ ਅਮਾਉਂਟ ਨਹੀਂ।
ਬਸ ਹੁਣ ਲਗਾਤਾਰ ਜਿੱਦਾਂ ਵੀ ਮੇਰਾ ਸੋਸ਼ਲ ਮੀਡੀਆ ਚੱਲ ਰਿਹਾ ਹੈ, ਸਭ ਲੋਕ ਮੇਰੀ ਹੈਲਪ ਕਰ ਰਹੇ ਨੇ।
ਸੋਸ਼ਲ ਮੀਡੀਆ ਤੇ ਕੀ ਪੇਜ ਤੁਹਾਡਾ ਵੀਰੇ?
ਸਰ, ਮੇਰਾ ishmeet_fights_againstDMD ਕਰਕੇ ਬਣਾਇਆ ਹੋਇਆ ਬੱਚੇ ਦੇ ਨਾਂ ਤੇ। ਔਰ ਇੱਕ ਹੋਰ ਪੇਜ ਆ ਜੋ ਵਾਈਫ ਹੈਂਡਲ ਕਰ ਰਹੀ, ਕਿਉਂਕਿ ਇੱਕ ਦੇ ਵਿੱਚ ਮੁਸ਼ਕਿਲ ਹੋ ਜਾਂਦਾ, ਸੇਵ ਇਸ਼ਮੀਤ ਕਰਕੇ ਬਣਾਇਆ ਹੋਇਆ ਹੈ। ਕਿਉਂਕਿ ਤੁਹਾਨੂੰ ਪਤਾ ਹੈ ਕਿ ਨੌ ਇਕੱਲੀ ਇਹ ਫੋਨ ਸੁਣ ਸੁਣ ਕੇ, ਕਿਉਂਕਿ ਕਾਫੀ ਫੋਨ ਆਉਂਦੇ ਨੇ, ਤੇ ਜਿੰਨੇ ਵੀ ਹੁਣ ਤੱਕ ਜਿੰਨੇ ਵੀ ਮੈਂ ਇਨਫਲੂਐਂਸਰ ਜਾਂ ਯੂਟਿਊਬਰ ਜਿੱਥੇ ਤੱਕ ਵੀ ਪਹੁੰਚ ਚੁੱਕਿਆ, ਸੋਨੂੰ ਸੂਦ ਸਰ ਤੱਕ ਵੀ ਗਿਆ ਮੈਂ, ਉਹ ਵੀ ਇਹਨਾਂ ਪੇਜਾਂ ਦੇ ਜ਼ਰੀਏ ਗਿਆ ਹਾਂ। ਵੈਸੇ ਤੁਹਾਨੂੰ ਪਤਾ ਕਿ ਜਾਣਾ ਬਹੁਤ ਮੁਸ਼ਕਿਲ ਹੁੰਦਾ ਇਹਨਾਂ ਤੱਕ। ਸੋ ਪਲੀਜ਼ ਜਿੰਨਾ ਹੋ ਸਕਦਾ ਮੇਰੇ ਬੱਚੇ ਦੀ ਮਦਦ ਕਰੋ ਤਾਂ ਜੋ ਬੱਚੇ ਦੀ ਜਾਨ ਬਚ ਜਾਏ ਮੇਰੇ।
ਚਲੋ ਜੀ, ਅਸੀਂ ਵੀ ਇਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦਾ ਸਿੱਧਾ ਡਾਇਰੈਕਟ ਕੰਟੈਕਟ ਅਸੀਂ ਇਹਦੇ ਉੱਪਰ ਜਿਹੜਾ ਹੈਗਾ ਉਹਦੀ ਡਿਟੇਲਸ ਦਿੱਤੀ ਆ, ਤੁਸੀਂ ਇਹਨਾਂ ਨਾਲ ਹੀ ਸੰਪਰਕ ਕਰਨਾ, ਸਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕਰਨਾ।
ਇਹਨਾਂ ਦਾ ਜਿਹੜਾ ਨੰਬਰ ਆ, ਉਹ ਵੀ ਅਸੀਂ ਇਹਦੇ ਉੱਪਰ ਸਕਰੀਨ ਤੇ ਚੱਲ ਰਿਹਾ ਵਾ, ਔਰ ਇਹਨਾਂ ਦਾ ਜਿਹੜਾ ਵੀ ਡਿਟੇਲਸ ਨੇ ਅੱਗੋਂ, ਉਹ ਸਾਰੀਆਂ ਤੁਹਾਨੂੰ ਅੱਗੋਂ ਮਿਲ ਜਾਣਗੀਆਂ। ਬਸ ਫਰਦਰ ਇੱਕ ਬੇਨਤੀ ਆ ਵੀ ਜਿਵੇਂ ਵੀਰ ਨੇ ਦੱਸਿਆ ਵੀ ਜੇ 1000 ਹਜ਼ਾਰ ਰੁਪਈਆ 2.5 ਲੱਖ ਬੰਦਾ ਇਕੱਠਾ ਕਰੇ ਤਾਂ ਸਾਡੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ। ਔਰ ਪੰਜਾਬ ਦੇ ਵਿੱਚ ਹੁਣ ਪਿੱਛੇ ਹੜ੍ਹ ਆਏ ਸੀ, ਅਰਬਾਂ ਰੁਪਈਆਂ ਦਾ ਰਾਸ਼ਨ ਵੰਡਤਾ ਸੀ। ਕਮੀ ਕਿਸੇ ਚੀਜ਼ ਦੀ ਨਹੀਂ ਸਾਡੇ ਕੋਲੇ। ਜਦੋਂ ਅਸੀਂ ਜਿਹੜੇ ਪਾਸੇ ਨੂੰ ਹੁੰਨੇ ਆ, ਅਸੀਂ ਆਪਣੇ ਵੱਲੋਂ ਤਸੱਲੀ ਕਰਾ ਕੇ ਹਟਦੇ ਆ। ਪਰ ਅੱਜ ਅਸ਼ਮੀਤ ਨੂੰ ਲੋੜ ਆ, ਅੱਜ ਹਰਪ੍ਰੀਤ ਸਿੰਘ ਨੂੰ, ਅੱਜ ਪ੍ਰਿਆ ਭੈਣ ਨੂੰ ਲੋੜ ਆ ਉਹਨਾਂ ਚੰਦ ਸਿੱਕਿਆਂ ਦੀ ਜਿਹੜੇ ਇਹਨਾਂ ਕੋਲੇ ਹੈ ਨਹੀਂਗੇ। ਉਹ ਚੰਦ ਕਾਗਜ਼ਾਂ ਕਰਕੇ ਕਿਸੇ ਦੀ ਜ਼ਿੰਦਗੀ ਚਲੀ ਜਾਵੇ ਤੇ ਇਹ ਸਾਡੇ ਪੰਜਾਬੀਆਂ ਵਾਸਤੇ ਬੜੀ ਇੱਕ ਛੋਟੀ ਜਿਹੀ ਗੱਲ ਆ, ਪਰ ਇਸ ਪਰਿਵਾਰ ਵਾਸਤੇ ਆਪਣੇ ਬੱਚੇ ਦੀ ਜ਼ਿੰਦਗੀ ਇੱਕ ਅਣਮੁੱਲਾ ਤੋਹਫਾ ਵਾ। ਜੇ ਤੁਸੀਂ ਸਾਰੇ ਮੰਨ ਕੇ ਛੋਟੀ ਛੋਟੀ ਮਦਦ ਵੀ ਕਰੋ ਤਾਂ ਇਹਨਾਂ ਦੀ ਬੱਚੇ ਦੀ ਜ਼ਿੰਦਗੀ ਬਚ ਸਕਦੀ। ਅੱਜ ਸਾਡੇ ਕੋਲੇ ਬੇਦੀ ਸਾਹਿਬ ਆਏ ਸੀਗੇ, ADC ਸਾਹਿਬ, ਉਹਨਾਂ ਨੇ ਸਾਡੇ ਨਾਲ ਸਾਂਝ ਪਾਈ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਇਸ ਕਰਕੇ ਇੱਕ ਫੈਮਿਲੀ ਨੂੰ ਚਾਹੁੰਦੇ ਹਾਂ ਬੁਲਾਉਣਾ, ਵੀ ਜੇ ਤੁਸੀਂ ਉਹਨਾਂ ਦੀ ਸਪੋਰਟ ਕਰੋ। ਅਸੀਂ ਸਪੋਰਟ ਕਰਨ ਵਾਲੇ ਕੌਣ? ਅਸੀਂ ਤਾਂ ਇੱਕ ਵੀਡੀਓ ਪਾ ਸਕਦੇ ਹਾਂ ਜੀ, ਬਾਕੀ ਕੰਮ ਤੁਸੀਂ ਕਰਨਾ ਜ਼ਰੂਰ ਕਰਿਓ ਇਸ ਬੱਚੇ ਦੀ ਮਦਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।